ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਹੈ, ਪਰ ਬਾਈ ਦਾ ਘਰ ਖੇਤਾਂ 'ਚ ਆ। ਭਗਤੇ ਤੋਂ ਜਿਹੜੀ ਗੁੰਮਟੀ ਨੂੰ ਸੜਕ ਜਾਂਦੀ ਆ, ਗੁੰਮਟੀ ਵਾਲੀ ਸੜਕ ਤੇ ਬਾਈ ਦਾ ਘਰ ਹੈ, ਨੇੜੇ ਰਹਿ ਜਾਂਦਾ ਸੂਆ, ਯਾਨੀ ਕਿ ਗੁੰਮਟੀ ਤੇ ਭਗਤੇ ਦੇ ਸੈਂਟਰ ਜੇ ਚ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਹੀ ਚੱਲੀ ਜਾਂਦਾ, ਫੋਨ ਲਾ ਲਿਓ, ਪ੍ਰੋਪਰ ਐਡਰੈਸ ਸਮਝਾ ਦੂ ਤੁਹਾਨੂੰ। ਮੇਨ ਗੱਲ ਤੁਹਾਨੂੰ ਮੈਂ ਦੱਸ ਹੀ ਦਿੱਤੀ ਹੈ ਕਿ ਭਗਤੇ ਤੋਂ ਗੁੰਮਟੀ ਵਾਲੀ ਸੜਕ ਦੇ ਉੱਪਰ ਘਰ ਆ, ਬਾਰਮੂਰ ਦੀ ਸੜਕ ਲੰਘਦੀ ਆ ਉਹ। ਬਾਕੀ ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਆਪਦੇ ਘਰੇ ਸਹਾਇਕ ਧੰਦੇ ਤੌਰ ਤੇ ਬਾਈ ਉਹਨਾਂ ਦੇ ਪਸ਼ੂ ਰੱਖੇ ਹੋਏ ਆ, ਤਿੰਨ ਵਹਿੜਾਂ ਤੇ ਦੂਜਾ ਮਾਲ ਵੀ ਹੈਗਾ ਆ। ਬਾੜੀ ਤੋਂ ਅੰਦਾਜ਼ਾ ਲਾ ਲਓ, ਬੱਕਰੀਆਂ ਵੀ ਵੀਰ ਦੀਆਂ ਕਾਫੀ ਰੱਖੀਆਂ ਹੋਈਆਂ ਸ਼ੌਂਕ ਨਾਲ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਬਹੁਤ ਚੰਗੀ ਵੱਛੀ ਵੇਖ ਰਹੇ ਹੋ, ਬਦਾਮੀ ਰੰਗ ਦੀ, ਨਵਾਂ ਹਾਣ ਹੈ, ਚੰਗੇ ਵਜਨ ਵਾਲੀ ਹੈ, ਕੱਦ ਕਾਠ ਵਾਲੀ ਹੈ, ਇਹ ਸੇਲ ਆ, ਵਿਕਾਊ ਹੈ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਆ ਵੀਰੇ, ਪਿੰਡ ਜਲਾਲ ਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਭਗਤੇ ਤੋਂ ਗੁੰਮਟੀ ਵਾਲੀ ਸੜਕ ਤੇ ਘਰ ਆ।
ਹਾਂ ਹਾਂ ਵੀਰੇ।
ਫੋਨ ਨੰਬਰ ਦੱਸ ਦਈਏ ਜੀ।
ਉਨਾਸੀ ਅੱਠ ਬਾਹਠ ਛਿਆਹਠ ਇੱਕ ਤਰਾਨਵੇਂ।
ਇੱਕ ਵਾਰੀ ਫੇਰ ਦੱਸ ਦਈਏ।
ਉਨਾਸੀ ਅੱਠ ਬਾਹਠ ਛਿਆਹਠ ਇੱਕ ਤਰਾਨਵੇਂ ਵੀਰੇ।
ਬਾਈ ਜੀ, ਕਿੰਨਵਾਂ ਸੂਆ ਜੀ?
ਇਹ ਸੂਆ ਪਹਿਲਣ ਹੈ ਵੀਰੇ, ਮੂੰਹ 'ਚੋਂ ਚਾਰ ਦੰਦ ਆ।
ਚੌਗੀ।
ਹਾਂ, ਦਿਨ ਲੈ ਜੂ ਬਾਈ, ਹਫ਼ਤਾ ਤਾਂ ਲੈ ਜੂ ਬਾਈ।
ਕਿੰਨੇ ਕੁ ਦਿਨ ਲੈ ਜੂ ਬਾਈ? ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਕੀ ਕਹਿ ਸਕਦੇ ਹਾਂ ਹੁਣ, ਮੇਰੇ ਹਿਸਾਬ ਨਾਲ ਦੇ ਜੂ ਦਸ ਬਾਰਾਂ ਲੀਟਰ ਤਾਂ।
ਹਾਂ, ਇੰਨਾ ਤਾਂ ਨਾਰਮਲ ਹੀ ਚਾਹੀਦਾ।
ਹਾਂ, ਇੰਨਾ ਕੁ ਦੇ ਸਕਦੀ ਹੂੰ, ਬਾਹਲਾ ਕਹਿ ਦਈਏ ਆਪਾਂ ਇਹਨੂੰ।
ਹੂੰ, ਕੱਢੀਏ ਬਾਹਰ ਨੂੰ।
ਖੋਲ੍ਹੀ ਬੱਬੂ ਮਰ ਇੱਧਰ ਨੂੰ ਲੈ ਜਾ ਬਾਹਰ, ਉਹ ਉਧਰ ਲੈ।
ਦਿਨ ਕਿੰਨੇ ਦੱਸਿਆ ਬਾਈ?
ਦਿਨ ਤਾਂ ਬਾਈ ਇਹਦੇ ਮੰਨ ਲਾ ਚੌਵੀ ਤਰੀਕ ਨੂੰ ਤਾਂ ਪੂਰਾ ਹੀ ਆ ਜੀ, ਅੱਜ ਸਤਾਰਾਂ, ਉਹ ਇੱਕ ਅੱਧਾ ਉੱਤੇ ਲੈ ਜੇ ਜਾਂ ਘੱਟ ਲੈ ਜੇ, ਉਹ ਨਹੀਂ ਕਹਿ ਸਕਦੇ।
ਠੀਕ ਹੈ ਜੀ, ਜਾਣੀ ਕਿ ਹਫਤਾ ਹਫਤਾ ਕੁ ਮੰਨ ਲਈਏ, ਕੋਈ ਦਿਹਾੜੀ ਗਾਂਹ ਹੋ ਜੂ ਜਾਂ ਪਹਿਲਾਂ ਹੋ ਜੂ।
ਹਾਂ, ਹਫ਼ਤਾ ਤੱਕ ਮੰਨ ਕੇ ਚੱਲ।
ਦੋਸਤੋ, ਵਧੀਆ ਗੱਲ ਆ, ਇਮਾਨਦਾਰੀ ਨੇ ਬਾਈ ਦੱਸਿਆ ਕਿ ਬਾਈ ਕਹਿੰਦਾ ਊਂ ਤਾਂ ਪਤਾ ਨਹੀਂ ਕਿੰਨਾ ਕੁ ਪਿਆਊ ਪਹਿਲਣ, ਪਰ ਊਂ ਅੰਦਾਜ਼ੇ ਨਾਲ ਲੱਗਦਾ ਕਿ ਦਸ ਬਾਰਾਂ ਕਿਲੋ ਦੁੱਧ ਪਿਆ ਜੂ। ਬਾਕੀ ਦਸ ਬਾਰਾਂ ਕਿਲੋ ਦੁੱਧ ਮੱਝ ਵਰਗਾ ਹੋਊ, ਕਿਉਂਕਿ ਕੋਈ ਐਚ ਐਫ ਨਸਲ ਦੀ ਵੈੜ ਨਹੀਂ ਕਿ ਪਤਲਾ ਜਿਹਾ ਦੁੱਧ ਹੋਊ, ਸਾਢੇ ਤਿੰਨ ਫੈਟ ਵਾਲਾ ਮੱਝ ਵਰਗਾ ਦੁੱਧ ਹੋਊ, ਚੰਗੀ ਫੈਟ ਵਾਲਾ ਦੁੱਧ ਹੋਊ, ਸਾਢੇ ਛੇ ਛੇ ਫੈਟ ਵਾਲਾ ਦੁੱਧ ਹੋਊ ਇਹਦਾ। ਦਸ ਬਾਰਾਂ ਕਿਲੋ ਨਾਰਮਲ ਸੇਵਾ ਤੇ ਵਧੀਆ ਪਿਆ ਦੇਣਾ, ਕਿਉਂਕਿ ਵੱਛੀ ਵਜਨ ਵਾਲੀ ਆ, ਕੱਦ ਕਾਠ। ਇਹ ਕਿਹੜਾ ਬੱਕਰੀ ਆ, ਆਮ ਚੰਗੀਆਂ ਬੱਕਰੀਆਂ ਤਾਂ ਚਾਰ ਚਾਰ ਪੰਜ ਪੰਜ ਕਿਲੋ ਵੀ ਦੁੱਧ ਦੇ ਦਿੰਦੀਆਂ। ਇਹ
ਬੱਕਰੀਆਂ ਵੀ ਹੈਗੀਆਂ ਆਪਣੀਆਂ, ਉਹ ਵੀ ਵਿਖਾ ਦੀ ਉਧਰ ਜਾ ਕੇ।
ਠੀਕ ਹੈ,
ਬਾੜੀ ਦਿਖਾ ਦੇ
ਇਹ ਤਾਂ ਫੇਰ ਕਰਮਾਂ ਵਾਲੀ ਵਹਿੜ ਆ, ਕੱਦ ਕਾਠ ਵਾਲੀ, ਜਾਨ ਵਾਲੀ, ਬਾਕੀ ਹਵਾਨਾ ਸੋਹਣਾ। ਪੰਜ ਸੱਤ ਦਿਨ ਇਹਨੇ ਲੈ ਜਾਣੇ ਆ, ਸਾਰੀ ਵਲ ਢਿੱਲ ਕੱਢ ਕੇ ਸੂ। ਥਣ ਪੂਰਾ ਚੰਗਾ ਨਹੀਂ, ਪਹਿਲਣਾ ਦਾ ਥਣ ਚੁੰਡੀ ਜਿਹੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ ਜਾਨ ਵਾਲਾ ਥਣ ਆ। ਚਾਰ ਹੀ ਥਣ ਆ ਮੋਟੇ ਮੋਟੇ ਗੈਪ 'ਚ ਲੱਗੇ ਹੋਏ ਆ। ਨਾ ਇਹ ਕਰਮ ਵਾਲੀ ਠੰਡ ਮਨਾਵੇ ਤੇ ਨਾ ਹੀ ਚਾਰਾਂ ਮਹੀਨਿਆਂ ਨੂੰ ਪੰਜਾਂ ਨੂੰ ਗਰਮੀ ਆ ਜਾਣੀ, ਨਾ ਹੀ ਇਹ ਗਰਮੀ ਮਨਾਵੇ। ਠੰਡ ਗਰਮੀ ਰਹਿਤ ਵੱਛੀ ਆ, ਮੱਝਾਂ ਵਰਗਾ ਦੁੱਧ, ਜਾਇਜ਼ ਜਿਹਾ ਮੁੱਲ ਬਾਈ ਜੀ ਲੈਣ ਦੇਣ ਵਾਲਾ।
ਜਾਇਜ਼ ਜਿਹਾ ਮੁੱਲ ਵੀਰੇ ਇਹਦਾ ਸੈਂਤੀ ਹਜ਼ਾਰ ਰੁਪਈਆ।
ਛੋੜ ਛੱਪਾ ਮਾਨਤਾਨ ਹੋ ਜੂ?
ਕਰ ਦਿਆਂਗੇ ਭਰਾ।
ਦੋਸਤੋ, ਮਾਨਤਾਨ ਹੋ ਜੂ, ਬਿਲਕੁਲ ਛੋਟਾ ਜਿਹਾ ਮੁੱਲ ਹੈ ਸੈਂਤੀ ਹਜ਼ਾਰ। ਇਹੀ ਵੱਛੀ ਕਿਸੇ ਵਪਾਰੀ ਦੇ ਘਰੇ ਖੜੀ ਹੁੰਦੀ, ਅਗਲੇ ਨੇ ਪੰਤਾਲੀ ਸੰਤਾਲੀ ਹਜ਼ਾਰ ਮੁੱਲ ਕਰਨਾ ਹੀ, ਕਿਉਂਕਿ ਤੁਹਾਨੂੰ ਵੀ ਪਤਾ ਵੀਹ ਬਾਈ ਹਜ਼ਾਰ ਦੀ ਤਾਂ ਅਫਸਰ ਵਹਿੜ ਆਉਂਦੀ ਆ, ਇਦੂ ਘੱਟ ਤਾਂ ਆਉਣਾ ਵੀ ਕੀ ਆ। ਜਿਹੜੀ ਅਫਸਰ ਵਹਿੜ ਤੁਸੀਂ ਲਓਗੇ, ਪਤਾ ਨਹੀਂ ਖਣੀ ਉਹਨੇ ਆਉਂਦੀ ਨੇ ਸੀਵਨ ਲੈ ਜਾਣਾ, ਖਣੀ ਛੇ ਮਹੀਨੇ ਪੱਠੇ ਪਾਉਣੇ ਵੀ ਪੈ ਸਕਦੇ ਆ। ਪਰ ਇਹਦਾ ਤਾਂ ਕਰਮ ਵਾਲੀ ਦਾ ਰਹਿ ਹੀ ਸਾਰੇ ਪੰਜ ਸੱਤ ਦਿਨ ਗਏ, ਦਸ ਬਾਰਾਂ ਕਿਲੋ ਦੁੱਧ ਪਿਆਊ ਤੇ ਮੁੱਲ ਕਿਹੜਾ ਛੋਟਾ ਜਿਹਾ ਮੁੱਲ ਆ ਸੈਂਤੀ ਹਜ਼ਾਰ। ਉਹਦੇ ਚੋਂ ਵੀ ਥੋੜਾ ਘਣਾ ਬਾਈ ਮਾਣ ਕਰ ਦੂ। ਜੇ ਕਿਸੇ ਪਰਿਵਾਰ ਨੇ ਦੁੱਧ ਪੀਣ ਨੂੰ ਲੈਣੀ ਆ ਤਾਂ ਬਿਲਕੁਲ ਜਾਇਜ਼ ਮੁੱਲ ਆ ਸੈਂਤੀ ਹਜ਼ਾਰ, ਫਿਰ ਵੀ ਮੌਕੇ ਤੇ ਮਾਣ ਤਾਣ ਥੋੜਾ ਘਣਾ ਹੋ ਜੂ। ਦੁੱਧ ਦਸ ਬਾਰਾਂ ਕਿਲੋ ਪਿਆ ਜੂ। ਦਸ ਬਾਰਾਂ ਕਿਲੋ ਦੁੱਧ ਵਾਲੀ ਮੱਝ ਲੈਣੀ ਆ, ਘੱਟੋ ਘੱਟ ਪਚਾਸੀ ਨੱਬੇ ਹਜ਼ਾਰ ਦੀ ਆਉਂਦੀ ਹੈ ਘੱਟੋ ਘੱਟ। ਜੇ ਝੋਟੀ ਲੈਣੀ ਹੋਈ, ਸੁਨੱਖੀ ਲੈਣੀ ਹੋਈ, ਫਿਰ ਤਾਂ ਲੱਖੋਂ ਬਾਹਰ ਦੀਆਂ ਗੱਲਾਂ, ਪਰ ਬਿਲਕੁਲ ਜਾਇਜ਼ ਮੁੱਲ ਆ ਸੈਂਤੀ ਹਜ਼ਾਰ। ਇਦੂ ਘੱਟ ਮੁੱਲ 'ਚ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਭੈਣ ਭਰਾ ਕੋਲੋਂ ਤੁਹਾਨੂੰ ਵਹਿੜ ਮਿਲ ਜੂ, ਉਹ ਵੀ ਪਹਿਲਣ ਨਵਾਂ ਹਣ ਚਾਰ ਦੰਦ, ਕਿਸੇ ਕੋਲੋਂ ਨਹੀਂ ਮਿਲਣੀ। ਤੇ ਇੱਧਰ ਬਾਈ ਦੀਆਂ ਸ਼ੌਂਕ ਤੌਰ ਤੇ ਬੱਕਰੀਆਂ ਰੱਖੀਆਂ ਹੋਈਆਂ, ਵਿੱਚ ਬਡਬਰੀ ਵੀ ਹੈਗੀਆਂ, ਇੱਧਰ ਫਿਰਦੀਆਂ ਨਿੱਕੀਆਂ ਆ, ਵਿੱਚ ਬੀਟਲ ਵੀ ਹੈਗੀਆਂ ਕਾਲੀਆਂ ਵੱਡੀਆਂ। ਇਹ ਸ਼ੌਂਕ ਤੌਰ ਤੇ ਬਾਈ ਦੇ ਜਾਨਵਰ ਰੱਖੇ, ਉਦਾਂ ਹੀ ਵਿਖਾ ਦੇ ਤੁਹਾਨੂੰ ਕਿ ਬਾਈ ਕੋਲੇ ਜਾਨਵਰ ਕੋਈ ਵਪਾਰ ਵਾਲਾ ਕੰਮ ਨਹੀਂ, ਘਰੇਲੂ ਪਸ਼ੂ ਆ। ਉਧਰ ਦੁੱਧ ਨੂੰ ਵਹਿੜਾਂ ਰੱਖੀਆਂ, ਇੱਧਰ ਸ਼ੌਂਕ ਨੂੰ ਬੱਕਰੀਆਂ ਰੱਖੀਆਂ ਆ। ਬਡਬਰੀ ਵੇਖ ਲਓ ਤੁਸੀਂ, ਬਹੁਤ ਸੋਹਣੀਆਂ ਪੱਠਾਂ। ਬਰੀਡ ਤੇ ਕੰਮ ਕਰਦਾ ਬਾਈ।
ਬੱਕਰੀਆਂ ਬਾਰੇ ਨਾ ਫੋਨ ਲਾਈ ਨਾ ਬਾਈ ਨਾਲ।
ਹਾਂ, ਤੇ ਬੱਕਰੀਆਂ ਵਾਲਾ ਕੋਈ ਭੈਣ ਭਰਾ ਨਾ ਨਾ ਫੋਨ ਲਾਵੇ ਤਾਂ ਵੀਰ ਬਰੀਡ ਤੇ ਕੰਮ ਕਰਨਾ ਸਟਾਰਟ ਕੀਤਾ ਹੋਇਆ, ਪੁਰਾਣੇ ਸਮੇਂ ਦਾ ਹੀ ਕੰਮ ਕਰਦਾ। ਤੇ ਇਹ ਤੁਹਾਨੂੰ ਸ਼ੌਂਕ ਤੌਰ ਤੇ ਮਾਲ ਵਿਖਾਤਾ, ਖਾਸ ਵੀਡੀਓ ਉਹ ਇੱਕ ਵੈੜ ਦੀ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।